ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨਿਸ਼ਾਨ ਸਿੰਘ, ਪਿੰਡ ਖੇਲਾ ਜੀ।
ਕੀ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਤੁਹਾਡੀ ਜ਼ਮੀਨ ਤੇ ਕਿਸੇ ਨੇ ਕਬਜ਼ਾ ਕਰ ਲਿਆ?
ਜੀ, ਇਹ ਸਾਡੇ ਚਾਚਾ ਜੀ ਵੱਲੋਂ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ, ਜੋ ਕਿ ਝੰਡੇਰ ਮਹਾਂਪੁਰਖਾਂ ਸਾਡੀ ਮਾਲਕੀ ਹੈ, ਤੇ ਮੈਂ ਇਹ ਜ਼ਮੀਨ ਮੇਰੇ ਨਿਸ਼ਾਨ ਸਿੰਘ ਦੇ ਨਾਮ ਤੇ ਅਤੇ ਤਾਏ ਜੀ ਦਾ ਲੜਕਾ ਸਰਦਾਰ ਬਲਰਾਜ ਸਿੰਘ ਦੇ ਨਾਂ ਤੇ ਹੈ ਜੀ।
ਕਿੰਨੀ ਜ਼ਮੀਨ ਹੈ ਟੋਟਲ?
ਇਹ ਤੇ ਸਰ ਸਾਡੀ ਤੇਈ ਬਾਈ ਕਨਾਲਾਂ ਸੋਲਾਂ ਮਰਲੇ ਟੋਟਲ ਜ਼ਮੀਨ ਹੈ। ਇੱਕ ਕਨਾਲ ਇੱਕ ਮਰਲੇ ਤੇ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ।
ਕਿਹਨਾਂ ਵੱਲੋਂ ਕਬਜ਼ਾ ਕੀਤਾ ਗਿਆ?
ਇਹ ਦਲੇਰ ਸਿੰਘ ਤੇ ਗੁਰਦੇਵ ਸਿੰਘ ਸਨ of Dalbir Singh ਵੱਲੋਂ ਕੀਤਾ ਗਿਆ ਜੀ।
ਕੀ ਕੀ ਕਹਿ ਕੇ ਉਹਨਾਂ ਤੇ ਕਬਜ਼ਾ ਕੀਤਾ ਹੈ?
ਉਹਨਾਂ ਇਹ ਕਹਿ ਕੇ ਕਬਜ਼ਾ ਕੀਤਾ ਕਿ ਇਹ ਸਾਡੀ ਅ, ਆਪਦੀ ਮਾਲਕੀ ਪੈਲੀ ਹੈ ਤੇ ਇੱਥੇ ਅਸੀਂ ਧੱਕੇ ਨਾਲ ਕਬਜ਼ਾ ਕਰ ਲਿਆ ਹੈ, ਤੇ ਅਗਰ ਜੇ ਤੁਸੀਂ ਇਸ ਜ਼ਮੀਨ ਵੱਲ ਝਾਕਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਏਗਾ।
ਅਹ ਦੱਸਿਆ ਜਾ ਰਿਹਾ ਕਿ ਇੱਕ ਜਿਹੜਾ ਨੌਜਵਾਨ ਆਰਮੀ 'ਚ ਆ, ਅਹ ਉਹ ਪਿੰਡ ਨਹੀਂ ਆਉਂਦਾ, ਕਿਉਂ ਨਹੀਂ ਆਉਂਦਾ?
ਉਹ ਸਾਰੇ ਇਹਨਾਂ ਦੀਆਂ ਦਬਾਅ ਕਰਕੇ, ਕੁਝ ਸਿਆਸੀ ਦਬਾਅ ਕਰਕੇ, ਕੁਝ ਧਮਕੀਆਂ ਕਾਰਨ। ਉਹ ਆਰਮੀ ਵਿੱਚ ਹੈ, ਔਨ ਡਿਊਟੀ ਹੈ, ਤੇ ਇਹਨਾਂ ਦੀਆਂ ਧਮਕੀਆਂ ਕਰਕੇ ਉਹਨੂੰ ਜਾਨ ਮਾਲ ਦਾ ਖਤਰਾ, ਉਹ ਤਾਂ ਨਹੀਂ ਆ ਰਿਹਾ।
ਜੇਕਰ ਤੁਹਾਡੀ ਕੋਈ ਜਾਨ ਮਾਲ ਨੂੰ ਕੋਈ ਅਹ, ਅਹ, ਆਂਚ ਆਉਂਦੀ ਹੈ ਤੇ ਕੌਣ ਜ਼ਿੰਮੇਵਾਰ ਹੋਏਗਾ?
ਉਸ ਦੇ ਜ਼ਿੰਮੇਵਾਰ ਦਲੇਰ ਸਿੰਘ ਤੇ ਗੁਰਦੇਵ ਸਿੰਘ ਹੋਣਗੇ।
ਕੀ ਮੰਗ ਕੀ ਕਰਦੇ ਆ ਸੀਐਮ ਸਾਹਿਬ ਤੋਂ?
ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਇਹੋ ਜਿਹਾ ਧੱਕਾ ਕਿਸੇ ਹੋਰ ਨਾਲ ਨਾ ਹੋਵੇ, ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਅਹ ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸਰਦਾਰ ਜੋਗਾ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਖੇਲਾ ਜੀ, ਸਰਦਾਰ ਸਾਨੂੰ ਬਾਬਾ ਸਿੰਘ, ਪਿੰਡ ਖੇਲਾ ਜੀ।
ਕੀ ਮਾਮਲਾ ਜਿਹੜਾ ਤੁਹਾਡੀ ਜ਼ਮੀਨ ਤੇ ਦੱਸਿਆ ਜਾ ਰਿਹਾ ਕਬਜ਼ਾ ਕਰ ਲਿਆ ਕਿਸੇ ਨੇ?
ਇਹ ਮਾਮਲਾ ਜੀ ਸਾਡੀ ਅ, ਪਿੰ- ਅ, ਜਿਹੜੇ ਮਹਾਂਪੁਰਖਾਂ ਵਿੱਚ ਜ਼ਮੀਨ ਸੀ, ਟੋਟਲ ਰਕਬਾ ਬਾਈ ਕਨਾਲ ਤੇ ਸੋਲਾਂ ਮਰਲੇ ਹੈਗਾ, ਤੇ ਖਸਰਾ ਨੰਬਰ ਤੇਈ ਦਾ ਇੱਕ ਬੜਾ ਇੱਕ ਇੱਕ ਬੜਾ ਅ, ਦੋ ਤੇ ਇੱਕ ਇੱਕ ਕਨਾਲ ਦੇ ਇੱਕ ਮਰਲਾ ਜਿਹੜੀ ਉਹ ਸਾਡੀ ਜ਼ਮੀਨ ਵਾਹੀ ਗਈ ਹੈ।
ਇਹ ਕਿਹਨਾਂ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਜਿਹੜੀ ਕਬਜ਼ਾ ਕਰ ਲਿਆ ਗਿਆ?
ਇਹ ਜ਼ਮੀਨ ਨਿਸ਼ਾਨ ਸਿੰਘ ਪੁੱਤਰ ਜੋਗਾ ਸਿੰਘ, ਬਲਰਾਜ ਸਿੰਘ ਪੁੱਤਰ ਫੂਲਾ ਸਿੰਘ ਵਾ ਤੇ ਦੇ ਨਾਂ ਤੇ ਹੈਗੀ, ਇੰਤਕਾਲ ਵੀ ਇਹਨਾਂ ਦੇ ਨਾਂ ਤੇ ਹੈਗੀ ਜੀ।
ਤੇ ਕਬਜ਼ਾ ਕਿਹਨਾਂ ਵੱਲੋਂ ਕੀਤਾ ਗਿਆ?
ਕਬਜ਼ਾ ਜੀ ਕੀਤਾ ਗਿਆ ਵਾ ਅ, ਅਪ- ਦਲੇਰ ਸਿੰਘ ਤੇ ਗੁਰਦੇਵ ਸਿੰਘ ਵੱਲੋਂ ਕੀਤਾ ਗਿਆ, ਸਨ of Dalbir Singh, ਪਿੰਡ ਖੇਲਾ ਵਾਸੀ ਵੱਲੋਂ ਕੀਤਾ ਗਿਆ।
ਤੇ ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਦੱਸਿਆ ਤੁਸੀਂ?
ਹਾਂ ਜੀ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਜੀ।
ਕੋਈ ਤੁਹਾਡੀ ਹੋਈ ਮਦਦ?
ਨਹੀਂ, ਅਜੇ ਤੱਕ ਸਾਡੀ ਕੋਈ ਮਦਦ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਜੀ ਅਸੀਂ ਪ੍ਰਸ਼ਾਸਨ ਤੋਂ, ਆਪਣੇ ਮੁ- ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜਾਂਦੇ ਧਮਕੀਆਂ ਵੀ ਦੇ ਗਏ ਆ। ਇਹਨਾਂ ਕੋਲ ਫ- ਦੋਵੇਂ ਫੌਜੀ ਮੁਲਾਜ਼ਮ ਹਨ ਜੀ, ਇਹਨਾਂ ਕੋਲ ਦੋ ਆਪਣੇ ਦੋਵੇਂ ਉਹਨਾਂ ਕੋਲ ਪਿਸਟਲ ਵੀ ਹਨ। ਇਹ ਧਮਕੀਆਂ ਦੇ ਗਏ ਆਪਦੇ ਟਰੈਕਟਰ ਸੱਤ ਸੌ ਚੁਤਾਲੀ ਸਵਰਾਜ ਤੇ ਔਰ ਸ਼ਿਫਟ ਕਾਰ ਤੇ ਅਣਪਛਾਤੇ ਵਿਅਕਤੀ ਹਥਿਆਰਾਂ ਨਾਲ ਲੈਸ ਹੋ ਕੇ ਆਏ ਤੇ ਸਾਡੀ ਜ਼ਮੀਨ ਤੇ ਕਬਜ਼ਾ ਕਬਜ਼ਾ ਕਰਕੇ ਚਲੇ ਗਏ ਤੇ ਜਾਂਦੇ ਧਮਕੀਆਂ ਦੇ ਕੇ ਸਾਡੀ ਜ਼ਮੀਨ ਵੱਲ ਦੇਖਿਆ ਤਾਂ ਪਰਿਵਾਰ ਸਹਿਤ ਖਤਮ ਕਰ ਦਿੱਤਾ ਜਾਊਗਾ।
ਇਹ ਕਬਜ਼ਾ ਦਿਨੇ ਕੀਤਾ ਗਿਆ ਕਿ ਰਾਤ ਕੀਤਾ?
ਇਹ ਕਬਜ਼ਾ ਜੀ ਕੋਈ ਦਿਨੇ ਕੀਤਾ ਗਿਆ, ਅਠ- ਅਠਾਰਾਂ ਤਰੀਕ ਨੂੰ ਤਕਰੀਬਨ ਕੋਈ ਬਾਰਾਂ ਕੁ ਵਜੇ ਕੀਤਾ ਗਿਆ।
ਤੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਫਿਰ ਅੱਗੇ ਕੀ ਕਰੋਗੇ?
ਜੇ ਅਸੀਂ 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 ਕਾਨੂੰਨ ਦਾ ਫਿਰ ਦਰਵਾਜ਼ਾ ਖੜਕਾਵਾਂਗੇ ਜੀ।
ਮੈਂ ਜੀ ਗੁਰਦੇਵ ਸਿੰਘ, ਪਿੰਡ ਮੇਰਾ ਖੇਲਾ ਹੈ ਜੀ। ਮੈਂ ਇਹਨਾਂ ਤੋਂ ਡਰਦੇ ਮਾਰੇ ਦੇਖੋ ਜੀ ਮੈਂ ਤਾਰ ਲਾਈ ਆਪਣੇ ਬੱਚਿਆਂ ਦੀ ਸੇਫਟੀ ਵਾਸਤੇ, ਉਹਦੀ ਤਾਰ ਲਾਈ ਘਰ ਦੇ ਘੇਰੇ। ਜੋਗਾ ਸਿੰਘ, ਨਿਸ਼ਾਨ ਸਿੰਘ, ਇਹਦੇ ਨਾਲ ਇੱਕ ਦੋ ਬੰਦੇ ਹੋਰ ਰਲੇ ਹੋਏ ਜੀ। ਇਹ ਮੇਰੇ ਬੱਚਿਆਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਤੇ ਮੈਂ ਘਰ ਦੇ ਘੇਰੇ ਘੇਰੇ ਉਧਰੋਂ ਲੈ ਕੇ ਸਾਰੇ ਤਾਰ ਲਾਈ ਹੋਈ ਜੀ। ਤੇ ਮੈਨੂੰ ਪਤਾ ਨਹੀਂ ਇਹਨਾਂ ਨੇ ਕਿਹੜੇ ਟਾਈਮ ਮਾਰ ਦੇਣਾ ਜੀ। ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੋਇਆ ਪਿਆ ਜੀ। ਮੇਰਾ ਤੇ ਇਹਨਾਂ ਬਹੁਤ ਮੁਸ਼ਕਲ ਕੀਤਾ ਪਿਆ ਜੀ ਇਸ ਜਗ੍ਹਾ ਤੇ।
ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਊ?
ਇਹ ਜੋਗਾ ਸਿੰਘ ਜ਼ਿੰਮੇਵਾਰ ਹੈ, ਨਿਸ਼ਾਨ ਸਿੰਘ ਜ਼ਿੰਮੇਵਾਰ, ਨਾਲ ਇੱਕ ਦੋ ਬੰਦੇ ਇਹਨਾਂ ਦੇ ਹੋਰ ਘੁੰਮਦੇ ਜੀ ਇੱਥੇ, ਉਹ ਇਹਨਾਂ ਦੇ ਜ਼ਿੰਮੇਵਾਰ ਹੋਣਗੇ ਜੀ ਇਸ ਚੀਜ਼ ਦੇ। ਮੇਰੇ ਬੱਚਿਆਂ ਦੇ ਵੀ ਕੋਈ ਵੀ ਕੱਲ੍ਹ ਨੂੰ ਰਾਹ ਦੇ ਵਿੱਚ ਮੇਰਾ ਬੱਚਾ ਸਕੂਲ ਪੜ੍ਹਨ ਜਾਂਦਾ ਵਾ, ਉਹਨੂੰ ਵੀ ਜੇ ਕੋਈ ਗੱਲਬਾਤ ਉਹ ਜ਼ਿੰਮੇਵਾਰ ਇਹ ਹੋਣਗੇ ਜੀ ਤਿੰਨੇ।
ਹੱਥ ਪਿੱਛੇ ਕਰ। ਅਹ ਹਾਂਜੀ, ਕੀ ਨਾਂ ਤੁਹਾਡਾ ਭਾਈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਜੀ, ਮੈਂ ਐਕਸ ਆਰਮੀ ਦੇ ਵਿੱਚੋਂ ਰਿਟਾਇਰ ਹਾਂ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਖੇਲਾ ਵਾ ਜੀ।
ਇੱਕ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਜਿਹੜੇ ਕਿ ਤੁਹਾਡੇ ਤੇ ਦੋਸ਼ ਲਾ ਰਹੇ ਆ ਕਿ ਸਾਡੀ ਜ਼ਮੀਨ ਤੇ ਜਿਹੜਾ ਨਾ ਕਬਜ਼ਾ ਕਰ ਲਿਆ, ਕੀ ਹੈ ਸਾਰਾ ਮਾਮਲਾ?
ਉਹ ਬਿਲਕੁਲ ਝੂਠ ਹੈ ਜੀ। ਸਾਡੀ ਜ਼ਮੀਨ ਪੱਚੀ ਤੋਂ ਤੀਹ ਸਾਲ ਦੇ ਅੰਦਰ ਅਸੀਂ ਉਹ ਜ਼ਮੀਨ ਦੇ ਅਸੀਂ ਮਾਲਕ ਹਾਂ ਜੀ।
ਹੂੰ
ਉਹ ਜ਼ਮੀਨ ਅਸੀਂ ਤਾਏ ਦੇ ਬੇਟੇ ਨੂੰ ਦਿੱਤੀ ਸੀ ਵਾਹੁਣ ਵਾਸਤੇ। ਉਹਨਾਂ ਨੇ ਕਹਿ ਤਾ ਜੀ ਤਾਂ ਅਸੀਂ ਆਪਣੀ ਜ਼ਮੀਨ ਛੱਡੀ, ਤੁਸੀਂ ਆਪਣੀ ਵਾਹ ਲਓ। ਅਸੀਂ ਜਦੋਂ ਜ਼ਮੀਨ ਵਾਹੀ ਆ, ਉਸ ਟਾਈਮ ਜੋਗਾ ਸਿੰਘ ਨੇ ਆ ਕੇ ਸਾਡੇ 'ਤੇ ਬੋਲਿਆ ਵੀ ਤੁਸੀਂ ਮੇਰੀ ਜ਼ਮੀਨ ਕਿਉਂ ਵਾਹੀ ਆ। ਯਾਨੀ ਕਿ ਪੱਚੀ ਤੋਂ ਤੀਹ ਸਾਲ ਦੇ ਅੰਦਰ ਅਸੀਂ ਸਾਡੇ ਕੋਲ ਜ਼ਮੀਨ ਹੋ ਜੀ ਉਹ।
ਹੂੰ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹਨਾਂ ਤੋਂ ਖਤਰਾ ਹੈ, ਇਹ ਸਾਨੂੰ ਜਿਹੜਾ ਕਿ ਰਿਵਾਲਵਰ ਦੀਆਂ ਧਮਕੀਆਂ ਵੀ ਦੇ ਰਹੇ ਆ।
ਹਾਂਜੀ। ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਉਹਨੇ ਮੈਨੂੰ ਮੇਰੇ ਬੱਚੇ ਨੂੰ ਸਗੋਂ, ਮੇਰਾ ਬੱਚਾ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ, ਉਹਨੇ ਮੇਰੇ ਬੱਚੇ ਨੂੰ ਧਮਕੀਆਂ ਦਵਾਈਆਂ ਇੱਧਰ ਉੱਧਰ ਬੰਦਿਆਂ ਤੋਂ ਵੀ ਅਸੀਂ ਤਾਂ ਆਪਦੇ ਬੱਚੇ ਸੈੱਟ ਕਰ ਲਏ, ਤੂੰ ਆਪਦਾ ਬੱਚਾ ਬ- ਬਚਾ ਕੇ ਦਿਖਾਏ।
ਹੂੰ ਹੂੰ
ਉਹਨਾਂ ਤੋਂ ਡਰਦਾ ਹੋਇਆ ਮੈਂ ਇੱਥੇ ਰਹਿੰਦਾ ਨਹੀਂ, ਬਹੁਤ ਘੱਟ ਲੈ ਕੇ ਬੱਚਿਆਂ ਨੂੰ ਬਾਹਰ ਅੰਦਰ ਰਹਿੰਦਾ ਵੀ ਪਤਾ ਨਹੀਂ ਕਿਹੜੇ ਟਾਈਮ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਮੈਨੂੰ ਵੀ ਦਿੱਤੀਆਂ ਜੀ ਧਮਕੀਆਂ ਉਹਨਾਂ ਨੇ।
ਹੂੰ
ਔਰ ਉਹਦੇ ਕੋਲ ਬਾਰਾਂ ਬੋਰ ਰਾਈਫਲ ਆ, ਉਹ ਜਦੋਂ ਮਰਜ਼ੀ ਲੈ ਕੇ ਇੱਧਰ ਆ ਜਾਂਦਾ ਜੀ। ਮੇਰੇ ਘਰ ਵਾਲ ਕਦੇ ਕਹੀ ਲੈ ਕੇ ਆ ਜਾਂਦਾ ਵੀ ਤੈਨੂੰ ਵੱਢ ਦੇਣਾ, ਕਿਤੇ ਉਹ ਰਾਈਫਲ ਲੈ ਕੇ ਆ ਜਾਂਦਾ ਜੀ ਇੱਧਰ।
ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਆ ਉਹ ਬੇਬੁਨਿਆਦ ਹੈ ਜੀ?
ਨਾ, ਬਿਲਕੁਲ ਝੂਠ ਹੈ ਜੀ ਸਾਰੇ ਉਹ।
ਹੂੰ
ਸਾਡੇ ਕੋਲ ਸਾਰੇ ਕਾਗਜ਼ ਆ। ਅਸੀਂ ਇਹ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਸਾਡੇ ਇਨਸਾਫ ਦਿੱਤਾ ਜਾਵੇ, ਸਾਡੇ ਪੈੜ ਦੀ ਮਿੰਨਤੀ ਕੀਤੀ ਜਾਵੇ, ਸਾਨੂੰ ਆਪਣਾ ਸਾਡਾ ਇਨਸਾਫ ਦਿੱਤਾ ਜਾਵੇ ਜੀ। ਕੋਈ ਚੰਗਾ ਵਧੀਆ ਅਫਸਰ ਲਾ ਕੇ ਸਾਡੇ ਬਿਲਕੁਲ ਸਾਰਾ ਕੁਛ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੱਢਿਆ ਜਾਵੇ ਜੀ। ਇਹ ਮੇਰੇ ਇਕੱਲੇ ਨਾਲ ਨਹੀਂ ਜੀ ਇਹਨਾਂ ਕੀਤਾ, ਇਹ ਹੋਰ ਵੀ ਸਾਡੇ ਲੱਗ ਭਾਈਚਾਰੇ ਦੇ ਵਿੱਚੋਂ ਹੋਰ ਵੀ ਕਈਆਂ ਨੇ ਇਹਨਾਂ ਧੋਖਾਧੜੀ ਕੀਤੀ ਹੈ ਜੀ। ਇਹ ਦੋ ਤਿੰਨ ਜਣਾ ਇਹਨਾਂ ਜੋਗਾ ਸਿੰਘ, ਨਿਸ਼ਾਨ ਸਿੰਘ, ਇਹਨਾਂ ਰਲ ਕੇ ਤੇ ਸਾਡੇ ਤੇ ਉੱਤੇ ਹੋਰ ਵੀ ਕਈਆਂ ਦੇ ਨਾਲ ਇਹਨਾਂ ਨੇ ਧੋਖਾਧੜੀ ਬਹੁਤ ਵੱਡੀ ਵੱਡੀ ਕੀਤੀ ਹੈ ਜੀ। ਉਹ ਵੀ ਤੁਹਾਨੂੰ ਸਾਹਮਣੇ ਆ ਜਾਣਗੇ, ਤੁਹਾਨੂੰ ਦਿਖਾ ਦਾਂਗੇ ਜੀ, ਉਹ ਵੀ ਕਾਗਜ਼ਾਂ ਦੇ ਵਿੱਚ ਦਿਖਾਵਾਂਗੇ ਜੀ ਇਹ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੈਂ ਜੀ, ਮੇਰਾ ਨਾਂ ਅਨੂਪ ਸਿੰਘ ਆ, ਪਿੰਡ ਮੇਰਾ ਝੰਡੇਰ ਮਹਾਂਪੁਰਖਾਂ।
ਇੱਕ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਜਿਹੜੇ ਦਲੇਰ ਸਿੰਘ ਤੇ ਗੁਰਦੇਵ ਸਿੰਘ ਤੇ ਅ, ਦੋਸ਼ ਲਾ ਰਹੇ ਆ ਕਿ ਸਾਡੀ ਜ਼ਮੀਨ ਤੇ ਜਿਹੜਾ ਇਹਨਾਂ ਨੇ ਕਬਜ਼ਾ ਕੀਤਾ ਹੈ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹ ਜੀ ਨਜਾਇਜ਼ ਉਹਨਾਂ ਦਾ ਨਾਂ ਲਾ ਰਿਹਾ, ਉਹਨਾਂ ਦਾ ਕਬਜ਼ਾ ਵਾ ਵੀਹ ਪੰਜੀ ਸਾਲ ਤੋਂ।
ਹੂੰ
ਇਹ ਆਪਦਾ ਹਿੱਸਾ ਸਾਨੂੰ ਬੈ ਕਰ ਚੁੱਕੇ ਆ ਜੀ ਇਹ ਪੰਜ ਦੇ ਵਿੱਚ।
ਹੂੰ
ਹਾਂਜੀ, ਤੇ ਇਹ ਉੱਥੇ ਇਹਨਾਂ ਹੋਰ ਵੀ ਘਪਲਾ ਕੀਤਾ ਜੇ, ਮੇਰੇ ਨਾਲ ਵੀ ਕੀਤਾ ਜੇ। ਮੈਂ ਜੋਗਾ ਸਿੰਘ ਨੇ ਜੀ।
ਕਿਹਨੇ ਕੀ ਤੁਹਾਡੇ ਨਾਲ ਕਿਹਨੇ ਕੀਤਾ? ਹੂੰ
ਤੇ ਜੋਗਾ ਸਿੰਘ ਨੇ ਸਾਡੀ ਤਿੰਨ ਕਿੱਲੇ ਜ਼ਮੀਨ ਹੜੱਪ ਕਰ ਲਈ ਆ, ਖੁਰਦ-ਬੁਰਦ ਕਰਤੀ ਆ।
ਹੂੰ
ਜੇ ਕੋਈ ਚੰਗਾ ਅਫਸਰ ਆਵੇ, ਅਸੀਂ ਕਾਗਜ਼ ਪੱਤਰ ਵਿਖਾਵਾਂਗੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਹੂੰ
ਅਸੀਂ ਭਗਵੰਤ ਮਾਨ ਤੋਂ ਇਨਸਾਫ ਦੀ ਮੰਗ ਕਰਦੇ, ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਕੋਈ ਚੰਗਾ ਅਫਸਰ ਲਾ ਕੇ ਤੇ ਇਹਦੀ ਜਾਂਚ ਘੋਖ ਕਰਾਈ ਜਾਵੇ ਤੇ ਇਹਦਾ ਸਿੱਟਾ ਜਿਹੜਾ ਵਾ ਤੁਹਾਨੂੰ ਆਇਆ ਨਿਕਲਿਆ ਪਤਾ ਲੱਗੂ ਵੀ ਇਹ ਜੋਗਾ ਸਿੰਘ ਕੀ ਕਰਦਾ ਫਿਰਦਾ।
ਅ, ਜੋਗਾ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਤੋਂ ਸਾਨੂੰ ਖਤਰਾ ਹੈ।
ਇਹ ਇਹੋ ਜੀ ਝੂਠ ਮਾਰੀ ਜਾਣ ਨੂੰ ਕੋਈ ਕਹਿ ਨਹੀਂ ਸਕਦਾ। ਉਸ ਤਰ੍ਹਾਂ ਦੇ ਜੋਗਾ ਸਿੰਘ ਵੀ ਮੈਨੂੰ ਮੈਨੂੰ ਵੀ ਆਖਿਆ ਸੀ ਵੀ ਅਸੀਂ ਪੈਲੀ ਵਾਹੁਣੀ ਆ ਤੇ ਮੇਰੇ ਕੋਲ ਦਨਾਲੀ ਰਫਲ ਵਾ ਤੇ ਮੈਂ ਗੋਲੀਆਂ ਵੇਖੀ ਕਿੱਦਾਂ ਮਾਰਦਾ। ਹਾਂਜੀ, ਉਹ ਤੇ ਇਹ ਮੂੰਹ ਨਾਲ ਤੇ ਆਖੀ ਜਾਣਾ ਜੋ ਮਰਜ਼ੀ ਆ, ਜਿੱਦਣ ਹੁਣ ਮਾਰ ਦੂਗਾ ਉੱਦਣ ਮਾਰੀ ਜਾਣਾ ਵਾ। ਅਸੀਂ ਭੁੱਖਿਆਂ ਵੀ ਮਰਨਾ ਹੀ ਆ, ਸਾਡੀ ਜਾਇਦਾਦ ਲਿਖਾ ਲਈ ਆ, ਸਾ ਅਸੀਂ ਕਿੱਧਰ ਜਾਵਾਂਗੇ? ਗਰੀਬ ਅਸੀਂ ਆਦਮੀ ਆ, ਨਪਾੜ ਹੈਗੇ ਆ, ਪਿਓ ਵੀ ਸਾਡਾ ਨਪਾੜ ਆ, ਮੈਂ ਵੀ ਨਪਾੜ, ਭਰਾ ਵੀ ਨਪਾੜ।